ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਪਲਾਈ ਵਾਲੀ ਉੱਨ ਦੇ ਨਾਲ ਇੱਕ ਪੈਟਰਨ ਬਣਾਉਣ ਜਾ ਰਹੇ ਹਾਂ। ਪੈਟਰਨ ਇੱਦਾਂ ਦਾ ਜਿਹੜਾ ਕਿ ਲੱਗੂਗਾ crochet ਦਾ। ਜਿਨ੍ਹਾਂ ਨੂੰ crochet ਨਹੀਂ ਆਉਂਦਾ ਤੇ ਉਹ table Runner ਬਣਾਉਣਾ ਚਾਹੁੰਦੇ ਆ ਜਾਂ ਟੀ ਕੋਸਟਰ ਬਣਾਉਣਾ ਚਾਹੁੰਦੇ ਹੋ ਕਿ crochet ਦੀ ਵਰਗਾ ਤੁਸੀਂ ਕੋਈ ਵੀ ਆਈਟਮ ਬਣਾਉਣਾ ਚਾਹੁੰਦੇ ਹੋ, ਮਤਲਬ ਕਿ ਜਿਸ 'ਚ ਕਿ crochet ਦੀ ਲੁੱਕ ਆਵੇ, ਪਰ ਤੁਹਾਨੂੰ crochet ਨਹੀਂ ਆਉਂਦਾ, ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੈ। ਇਸ ਵੀਡੀਓ 'ਚ ਮੈਂ ਤੁਹਾਨੂੰ ਇੱਕ ਇੱਦਾਂ ਦਾ ਪੈਟਰਨ ਸ਼ੇਅਰ ਕਰਨ ਜਾ ਰਹੀ ਹਾਂ ਜਿਹੜਾ ਕਿ ਬਿਲਕੁਲ ਹੀ crochet ਵਰਗਾ ਲੱਗੂਗਾ। ਤੇ ਫਿਰ ਖਾਸ ਗੱਲ ਕੀ ਹੋਊਗੀ, ਤੁਸੀਂ ਉਹਦਾ table Runner ਬਣਾ ਸਕਦੇ ਹੋ, table mat ਬਣਾ ਸਕਦੇ ਹੋ, ਆਪਣੀ ਟੌਪ ਬਣਾ ਸਕਦੇ ਹੋ, ਕੁਛ ਕਿ ਆਪਾਂ ਉਹਨੂੰ ਕਿਤੇ ਵੀ ਯੂਜ਼ ਕਰ ਸਕਦੇ ਹਾਂ। ਤੇ ਮੈਂ ਦੋ ਕਲਰ ਯੂਜ਼ ਕੀਤੇ, ਤੁਸੀਂ ਇੱਕ ਕਲਰ ਵੀ ਯੂਜ਼ ਕਰ ਸਕਦੇ ਹੋ। ਤੇ ਮੈਂ ਇਹਨੂੰ ਜ਼ਿਆਦਾ ਹੀ crochet ਵਾਲੀ ਲੁੱਕ ਦੇਣ ਲਈ ਪਲਾਈ ਵਾਲੀ ਉੱਨ ਲਈ ਆ, ਦੇਖੋ। ਠੀਕ ਹੈ, ਤੁਸੀਂ ਇਹਨੂੰ ਕਿਸੇ ਵੀ Wool ਨਾਲ ਬਣਾ ਸਕਦੇ ਹੋ, ਪਰ ਮੈਂ ਇਹਦੇ ਨੂੰ ਕਿ crochet ਦੀ ਲੁੱਕ ਇਹਦੇ ਬਿਲਕੁਲ ਹੀ ਆਵੇ, ਤਾਂ ਇਸ ਕਰਕੇ ਮੈਂ ਪਲਾਈ ਵਾਲੀ Wool ਲਈ ਹੈ। ਤੇ ਜਿਹੜੀ ਪਲਾਈ ਵਾਲੀ Wool ਨਾਲ ਮੈਂ ਇਹਨੂੰ ਬਣਾਇਆ, ਇਸ 'ਚ ਖਾਸ ਗੱਲ ਇਹ ਹੈ ਕਿ ਇੱਕ ਤਾਂ ਇਹ ਦੇਖੋ ਚਾਰ ਪਲਾਈ Wool ਲਈ ਹੈ ਤੇ ਮੈਂ ਇੱਕ ਇੱਕ ਪਲਾਈ ਲਈ ਹੈ। ਠੀਕ ਹੈ, ਚਾਰ ਪਲਾਈ 'ਚ ਇਹਦਾ ਕਿੱਦਾਂ ਦਾ ਲੁੱਕ ਆਊਗਾ ਅਗਰ ਆਪਾਂ ਚਾਰ ਪਲਾਈ Wool ਆ, ਅਗਰ ਇੱਕ ਪਲਾਈ Wool ਆ ਤਾਂ ਉਸ 'ਚ ਕਿੱਦਾਂ ਦਾ ਲੁੱਕ ਆਊਗਾ, ਤੁਹਾਨੂੰ ਦੋਨੇ ਹੀ ਚੀਜ਼ਾਂ ਇਸ 'ਚ ਪਤਾ ਲੱਗ ਜਾਣਗੀਆਂ। ਤੇ ਕੰਬੀਨੇਸ਼ਨ ਤੇ ਆਪੋਜ਼ਿਟ ਕਲਰਸ ਲਏ ਆ ਦੋਨੇ। ਤਾਂ ਫਿਰ ਸ਼ੁਰੂ ਕਰਦੇ ਹਾਂ। ਤੇ ਇਹ ਜਿਹੜਾ ਸਾਡਾ ਹੈਗਾ ਪੈਟਰਨ ਅੱਜ ਵਾਲਾ, ਸਿਰਫ ਇੱਕ ਰੋ ਦਾ ਪੈਟਰਨ ਹੈ। ਇੱਕ ਰੋ ਨੂੰ ਅਸੀਂ ਰਿਪੀਟ ਕਰੀ ਜਾਣਾ ਤੇ ਸਾਡਾ ਇਹ ਪੈਟਰਨ ਬਣ ਕੇ ਤਿਆਰ ਹੋ ਜਾਣਾ। ਬਿਲਕੁਲ ਹੀ ਆ ਦੇਖੋ crochet ਦੀ ਲੁੱਕ ਆਉਂਦੀ, ਦੇਖੋ, ਆਹ ਦੇਖੋ, ਇਹ ਵਾਲਾ ਪੈਟਰਨ ਹੈ ਜਿਹੜਾ ਅਸੀਂ ਬਣਾਉਣ ਚਾਹ ਰਹੇ ਹਾਂ। ਸਾਡੀ ਫਰੰਟ ਸਾਈਡ, ਬੈਕ ਸਾਈਡ ਦੋਨੇ ਹੀ ਇੱਕੋ ਜਿਹੀਆਂ ਬਣਦੀਆਂ ਨੇ। ਤਾਂ ਤੁਸੀਂ ਪੈਟਰਨ ਇਹ ਇੱਦਾਂ ਦਾ ਹੈ, ਆਹ ਦੇਖੋ, ਇਹ ਕਿਉਂਕਿ ਇਸ 'ਚ ਇੱਕ ਪਲਾਈ ਵਾਲੀ ਮੈਂ ਯੂਜ਼ ਕੀਤੀ, ਇਸ ਕਰਕੇ ਇਹ ਇੰਨੀ ਸਾਡੀ ਬਣ ਕੇ ਆਈ ਹੈ। ਅਗਰ ਤੁਸੀਂ ਸਿਰਫ ਚਾਰ ਪਲਾਈ Wool ਕਰੋਗੇ ਤਾਂ ਸਾਡਾ ਪੈਟਰਨ ਇੱਦਾਂ ਦਾ ਬਣ ਕੇ ਆਊਗਾ। ਤੇ ਉਹ ਵੀ ਮੈਂ ਅੱਗੇ ਤੁਹਾਨੂੰ ਇੱਕ ਵੀਡੀਓ 'ਚ ਸ਼ੇਅਰ ਕਰੂੰਗੀ ਕਿ ਸਿਰਫ ਅਗਰ ਚਾਰ ਪਲਾਈ Wool ਅਸੀਂ ਯੂਜ਼ ਕਰਦੇ ਹਾਂ ਤਾਂ ਉਹ 'ਚ ਸਾਡਾ ਇਹ ਪੈਟਰਨ ਕਿੱਦਾਂ ਦਾ ਬਣ ਕੇ ਆਉਂਦਾ ਹੈ। ਤੇ ਇਹ ਦੇਖੋ, ਚਾਰ ਪਲਾਈ ਤੇ ਇੱਕ ਪਲਾਈ ਮੈਂ ਤੁਹਾਨੂੰ ਦੋਨੇ ਹੀ ਯੂਜ਼ ਕਰਕੇ ਇਹ ਦੱਸਿਆ ਤਾਂ ਕਿ ਸਾਨੂੰ ਇਹਦੀ ਲੁੱਕ ਬਿਲਕੁਲ ਹੀ crochet ਵਰਗੀ ਆ ਜਾਵੇ। ਦੇਖੋ, ਤੇ ਵੈਸੇ ਮੈਂ ਵੀ ਇਹ ਜਿਹੜਾ ਬਣਾ ਰਹੀ ਹਾਂ, ਇਹ ਇੱਕ ਟੀ ਕੋਸਟਰ ਹੀ ਬਣਾਉਣ ਜਾ ਰਹੀ ਹਾਂ। ਠੀਕ ਹੈ, ਟੀ ਕੋਸਟਰ, table Runner, ਤੁਸੀਂ ਇੱਦਾਂ ਇਹਨੂੰ ਯੂਜ਼ ਕਰਕੇ ਕੁਝ ਵੀ ਬਣਾ ਸਕਦੇ ਹੋ। ਤੇ ਬਣਾਉਣਾ ਬਹੁਤ ਹੀ ਸੌਖਾ ਹੈ ਤੇ ਸਿਰਫ ਵਨ ਰੋ ਰਿਪੀਟ ਪੈਟਰਨ ਹੈ। ਤੇ ਦੇਖੋ, ਫਰੰਟ ਸਾਈਡ, ਬੈਕ ਸਾਈਡ ਦੋਨੇ ਹੀ ਸਾਈਡਾਂ ਇੱਕੋ ਜਿਹੀਆਂ ਨੇ, ਦੋਨੇ ਸਾਈਡਾਂ ਇੱਕੋ ਜਿਹੀਆਂ ਤੇ ਸਿਰਫ ਅਸੀਂ ਇੱਕ ਹੀ ਰੋ ਨੂੰ ਰਿਪੀਟ ਕਰੀ ਜਾਣਾ ਹੈ। ਮੈਂ ਤਾਂ ਵੈਸੇ ਹੀ ਕਲਰ ਵਿੱਚ ਦੂਸਰਾ ਪਾਇਆ, ਤਾਂ ਦੂਸਰਾ ਕਲਰ ਪਾਇਆ ਮੈਂ ਇਹ, ਤਾਂ ਕਿ ਅਗਰ ਆਪਾਂ ਇੱਕ ਸਿੰਗਲ ਪਲਾਈ ਨਾਲ ਬਣਾਉਂਦੇ ਹਾਂ ਤਾਂ ਦੇਖੋ ਉਹਦੀ ਲੁੱਕ ਕਿੱਦਾਂ ਦੀ ਆਉਂਦੀ ਹੈ, ਅਗਰ ਫੋਰ ਪਲਾਈ ਨਾਲ ਬਣਾਉਂਦੇ ਹਾਂ ਤਾਂ ਉਹਦੀ ਲੁੱਕ ਕਿੱਦਾਂ ਦੀ ਆਉਂਦੀ ਹੈ, ਤੁਹਾਨੂੰ ਸਿਰਫ ਇਹ ਦੱਸਣ ਲਈ। ਤੇ ਕਿਉਂਕਿ ਆਪਾਂ ਇਹਨੂੰ ਐਜ਼ ਏ ਟੀ ਕੋਸਟਰ he use ਕਰਨਾ ਤਾਂ ਇਹ ਵਧੀਆ ਲੱਗੂਗਾ। ਤੁਸੀਂ ਇਹੀ ਪੈਟਰਨ ਯੂਜ਼ ਕਰਕੇ ਤੁਸੀਂ ਮਫਲਰ ਬਣਾ ਸਕਦੇ ਹੋ, ਸਕਾਰਫ ਬਣਾ ਸਕਦੇ ਹੋ, ਸ਼ਾਲ ਬਣਾ ਸਕਦੇ ਹੋ, ਸਟਾਲ ਬਣਾ ਸਕਦੇ ਹੋ, ਤੁਸੀਂ ਇਹਨੂੰ ਕਿਤੇ ਵੀ ਯੂਜ਼ ਕਰ ਸਕਦੇ ਹੋ। ਬਿਲਕੁਲ ਹੀ ਦੇਖੋ ਲੁੱਕ crochet ਵਰਗੀ ਆਊਗੀ ਤੇ ਬਿਲਕੁਲ ਹੀ ਵਧੀਆ ਬਣ ਕੇ ਆਊਗਾ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਵਾਲਾ ਪੈਟਰਨ, ਜਿਹੜਾ ਕਿ ਸਾਡਾ ਸਿਰਫ ਚਾਹੀਦਾ ਸਾਨੂੰ ਇੱਕ ਰੋ ਦਾ ਪੈਟਰਨ ਹੈ ਤੇ ਸਾਡਾ ਦੋ ਕੁੰਡਿਆਂ ਤੇ ਬਣ ਕੇ ਆਊਗਾ।
ਪਹਿਲੇ ਕੁੰਡੇ ਨੂੰ ਅਸੀਂ ਕਿਉਂਕਿ ਐ stitch ਨਹੀਂ ਕਰਾਂਗੇ, ਬੁਣਾਂਗੇ, ਕਿਉਂਕਿ ਅਸੀਂ ਦੂਜਾ ਕਲਰ ਲਗਾਇਆ। ਦੇਖੋ, ਮੈਂ ਸਿੰਗਲ ਧਾਗੇ ਨਾਲ ਤੁਹਾਨੂੰ ਬੁਣ ਕੇ ਦੱਸਣ ਜਾ ਰਹੀ ਹਾਂ। ਇਸ ਤੋਂ ਬਾਅਦ ਅਸੀਂ ਕੀ ਕਰਨਾ, ਅਗਲਾ ਦੇਖੋ ਕੁੰਡਾ, ਇਹਨੂੰ ਅਸੀਂ ਸਿੱਧਾ ਬੁਣ ਲਵਾਂਗੇ। ਸਿੱਧਾ ਬੁਣਨ ਤੋਂ ਬਾਅਦ ਅਸੀਂ ਧਾਗੇ ਨੂੰ ਆਪਣੇ ਵੱਲ ਕਰਾਂਗੇ ਤੇ ਹੁਣ ਇੱਕ ਬਲ ਤੇ ਕੁੰਡਾ ਦੋਨਾਂ ਦਾ ਇੱਕ, ਫਿਰ ਧਾਗਾ ਆਪਣੇ ਵੱਲ, ਫਿਰ 2 ਦਾ 1, ਫਿਰ ਧਾਗਾ ਆਪਣੇ ਵੱਲ, ਫਿਰ 2 ਦਾ 1, ਦੋਨੇ ਹੀ ਕੁੰਡੇ ਇਕੱਠੇ ਆ ਰਹੇ ਆ ਤੇ 2 ਦਾ 1 ਅਸੀਂ ਕਰਦੇ ਜਾਣਾ। ਫਿਰ ਧਾਗਾ ਆਪਣੇ ਵੱਲ, ਫਿਰ ਦੇਖੋ 2 ਦਾ 1, ਧਾਗਾ ਆਪਣੇ ਵੱਲ, ਬਲ ਪੈਂਦਾ ਸਾਡਾ, ਬਲ ਦੇ ਨਾਲ ਹੀ ਅਸੀਂ 2 ਦਾ 1 ਕਰ ਲੈਂਦੇ ਹਾਂ। ਫਿਰ ਧਾਗਾ ਆਪਣੇ ਵੱਲ, 2 ਦਾ 1, ਬਸ 2 ਦਾ 1 ਕਰਨਾ ਤੇ ਇੱਕ ਬਲ ਪਾਣਾ, ਸਿਰਫ ਇਹੀ ਸਾਡਾ ਪੈਟਰਨ ਹੈ। ਪਰ ਇਹ ਦੇਖਣਾ ਸੀ ਵੀ ਬਲ ਨੂੰ ਕਿੱਧਰ ਨੂੰ ਲੈਣਾ। ਅਗਲੀ ਸਲਾਈ ਜ਼ਰਾ ਧਿਆਨ ਨਾਲ ਦੇਖੋ, ਧਾਗਾ ਆਪਣੇ ਵੱਲ, 2 ਦਾ 1, ਫਿਰ ਧਾਗਾ ਆਪਣੇ ਵੱਲ, 2 ਦਾ 1, ਧਾਗਾ ਆਪਣੇ ਵੱਲ, 2 ਦਾ 1, ਧਾਗਾ ਆਪਣੇ ਵੱਲ, 2 ਦਾ 1, ਫਿਰ ਧਾਗਾ ਆਪਣੇ ਵੱਲ, ਫਿਰ ਅਸੀਂ 2 ਦਾ 1, ਲਾਸਟ 'ਚ ਫਿਰ ਧਾਗਾ ਆਪਣੇ ਵੱਲ ਤੇ ਅਸੀਂ ਇੱਥੇ ਫਿਰ 2 ਦਾ 1 ਕਰ ਲਵਾਂਗੇ। ਫਿਰ ਆ ਗਏ ਅਸੀਂ ਆਪਣੀ ਹੁਣ ਅਗਲੀ ਰੋ ਦੇ ਵਿੱਚ। ਸਿੱਧੀ ਪੁੱਠੀ ਸਾਈਡ ਦੋਨੇ ਇੱਕੋ ਜਿਹੀ ਹੈ, ਰੋ ਸੇਮ, ਇੱਕੋ ਹੀ ਪੈਟਰਨ ਰਿਪੀਟ ਹੋਣਾ, ਇੱਕੋ ਹੀ ਸਿਲਾਈ ਇਹੀ ਅਸੀਂ ਰਿਪੀਟ ਕਰ ਲੈਣੀ ਹੈ। ਪਰ ਦੇਖੋ ਕਰਨੀ ਕਿੱਦਾਂ। ਹੁਣ ਇੱਥੇ ਅਸੀਂ ਪਹਿਲੇ ਕੁੰਡੇ ਨੂੰ ਸਿੱਧਾ ਬੁਣਾਂਗੇ। ਸਿੱਧਾ ਬੁਣਨ ਤੋਂ ਬਾਅਦ ਦੇਖੋ ਸਾਡਾ ਇੱਥੇ ਬਲ ਆ ਰਿਹਾ, ਦੇਖੋ ਬਲ ਤੇ ਫਿਰ ਕੁੰਡਾ, ਦੇਖੋ ਬਲ ਤੇ ਕੁੰਡਾ, ਅਸੀਂ ਬਲ ਤੇ ਕੁੰਡਾ, ਫਿਰ ਆਪਣੇ ਵੱਲ ਧਾਗਾ ਕਰਨਾ ਤੇ ਬਲ ਤੇ ਕੁੰਡੇ ਦੋਨਾਂ ਨੂੰ ਬਣਾ ਲੈਣਾ, ਦੋਨਾਂ ਦਾ ਇੱਕ। ਫਿਰ ਦੇਖੋ ਜਿਸ ਤਰ੍ਹਾਂ ਅਸੀਂ ਫਸਟ ਰੋ ਪਾਈ ਸੀ, ਧਾਗਾ ਆਪਣੇ ਵੱਲ, ਬਲ ਤੇ ਕੁੰਡਾ। ਦੇਖੋ ਆਹ ਸਾਡਾ ਬਲ ਹੈ ਤੇ ਇਹ ਸਾਡਾ ਕੁੰਡਾ, 2 ਦਾ 1, ਬੈਕ ਲੂਪ ਤੋਂ ਜਿੱਦਾਂ ਪਹਿਲਾਂ ਕੀਤਾ ਸੀ। ਧਾਗਾ ਆਪਣੇ ਵੱਲ, ਬਲ ਤੇ ਕੁੰਡਾ, ਬਲ ਸਾਡਾ ਅੱਗੇ ਆ ਰਿਹਾ, ਕੁੰਡਾ ਸਾਡਾ ਬਾਅਦ ਚੋਂ ਆ ਰਿਹਾ। ਬਲ ਤੇ ਕੁੰਡਾ ਦੋਨਾਂ ਨੂੰ ਲੈ ਕੇ 2 ਦਾ 1, ਫਿਰ ਧਾਗਾ ਆਪਣੇ ਵੱਲ, ਬਲ ਤੇ ਕੁੰਡਾ, 2 ਦਾ 1, ਫਿਰ ਧਾਗਾ ਆਪਣੇ ਵੱਲ, ਫਿਰ ਬਲ ਤੇ ਕੁੰਡਾ ਲੈ ਕੇ 2 ਦਾ 1।
ਫਿਰ ਧਾਗਾ ਆਪਣੇ ਵੱਲ, ਬਲ ਤੇ ਕੁੰਡਾ, 2 ਦਾ 1। ਫਿਰ ਅਸੀਂ ਹੁਣ ਆਪਣੇ ਦੂਜੀ ਕਲਰ ਨਾਲ ਕਰਨਾ, ਸੇਮ ਇੱਦਾਂ ਹੀ ਹੈ। ਦੇਖੋ, ਆ ਦੇਖੋ, ਬਲ ਤੇ ਕੁੰਡਾ। ਹੁਣ ਇਹ ਸਾਡੇ ਇਹ ਦੋਨੇ ਕੋਣੇ, ਬਲ ਕੁੰਡਾ। ਪਹਿਲੇ ਕੁੰਡੇ ਨੂੰ ਦੇਖੋ, ਅਸੀਂ ਐ stitch ਨਹੀਂ ਕਰ ਰਹੇ ਹਾਂ, ਬੁਣ ਰਹੇ ਹਾਂ। ਪਹਿਲੇ ਕੁੰਡੇ ਨੂੰ ਸਿੱਧਾ ਬੁਣ ਲਿਆ, ਫਿਰ ਬਲ ਪਾਇਆ, ਬਲ ਪਾ ਕੇ ਬੈਕ ਲੂਪ ਤੋਂ 2 ਦਾ 1, ਫਿਰ ਬਲ ਪਾਇਆ, ਬੈਕ ਲੂਪ ਤੋਂ 2 ਦਾ 1, ਫਿਰ ਬਲ ਪਾਇਆ, ਬੈਕ ਲੂਪ ਤੋਂ ਬਲ ਤੇ ਕੁੰਡਾ, 2 ਦਾ 1। ਬਸ ਇੱਦਾਂ ਹੀ ਅਸੀਂ ਆਪਣੀ ਸਾਰੇ ਰੋ ਪਾਈ ਜਾਣੇ ਤੇ ਸਾਡਾ ਪੈਟਰਨ ਬਣ ਕੇ ਤਿਆਰ ਹੋ ਜਾਣਾ। ਬਹੁਤ ਹੀ ਸੌਖਾ ਪੈਟਰਨ ਹੈ, ਕੁਝ ਵੀ ਨਹੀਂ ਕਰ ਰਹੇ, ਇੱਕ ਬਲ ਪਾ ਰਹੇ ਤੇ 2 ਦਾ 1 ਕਰ ਰਿਹਾ ਤੇ ਸਾਡਾ crochet ਵਰਗਾ ਪੈਟਰਨ ਬਣ ਕੇ ਤਿਆਰ ਹੋ ਜਾਂਦਾ ਹੈ। ਸਲਾਈਆਂ ਨਾਲ ਵੀ ਤੁਸੀਂ crochet ਵਰਗਾ ਪੈਟਰਨ ਬਣ ਸਕਦੇ ਹੋ। ਤਾਂ ਫਿਰ ਅਗਰ ਬਣਾਉਣਾ ਚਾਹੁੰਦੇ ਹੋ ਤਾਂ ਬਣਾਓ ਇਸ ਪੈਟਰਨ ਨੂੰ। ਤਾਂ ਫਿਰ ਥੋੜ੍ਹਾ ਜਿਹਾ ਆਪਾਂ ਹੋਰ ਬਣਾ ਕੇ ਇਹਦੀ ਦੇਖਦੇ ਹਾਂ ਲੁੱਕ। ਦੇਖੋ, ਇਹ ਬਣਾ ਲਿਆ ਹੈ ਮੈਂ ਟੀ ਕੋਸਟਰ। ਮੈਂ ਸਿਰਫ ਇੰਨਾ ਕੁ ਬਣਾਇਆ। ਤੁਸੀਂ ਅਗਰ ਇਹਨੂੰ ਐਜ਼ ਅ table Runner ਜਾਂ ਕੁਛ ਵੀ ਬਣਾਉਣਾ ਚਾਹੁੰਦੇ ਤਾਂ ਤੁਸੀਂ ਇਹਨੂੰ ਜਿੰਨਾ ਮਰਜ਼ੀ ਬੜਾ ਬਣਾ ਸਕਦੇ। ਦੇਖੋ ਕਿੰਨਾ ਪਿਆਰਾ ਵਿੱਚੋਂ ਗੋਲ ਗੋਲ ਜਿਹੇ ਬਣ ਕੇ ਆਉਂਦੇ ਨੇ। ਆਹ ਦੇਖੋ, ਪ੍ਰੋਜੈਕਟ ਦੀ ਲੁੱਕ ਥੋੜੀ ਬਿਲਕੁਲ ਹੀ ਅਲੱਗ ਆਉਂਦੀ। ਦੇਖੋ, ਦੋਨਾਂ ਸਾਈਡਾਂ ਸੇਮ ਹੈ। ਆਹ ਦੇਖੋ, ਤੇ ਦੇਖੋ ਟੀ ਕੋਸਟਰ ਬਣੀ, ਇਹਦੀ ਲੁੱਕ ਦੇਖੋ ਕਿੱਦਾਂ ਦੀ ਆ ਰਹੀ ਹੈ। ਦੇਖੋ, ਅਗਰ ਆਪਾਂ ਇਹਨੂੰ as a tea coaster use ਕਰਾਂਗੇ ਤਾਂ ਲੁੱਕ ਦੇਖੋ ਇਹਦੀ ਬਿਲਕੁਲ ਹੀ ਅਲੱਗ ਤੇ ਵਧੀਆ ਆ ਰਹੀ ਹੈ। ਤੇ ਫਿਰ ਬਣਾਓ ਇਹ ਵਾਲਾ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਇੱਕ ਅਲੱਗ ਜਿਹੀ ਚੀਜ਼ ਟਰਾਈ ਕੀਤੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦੀ ਲੱਗੀ। ਫਿਰ ਮਿਲਦੇ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ। ਓਕੇ ਜੀ, ਬਾਏ ਬਾਏ, ਟੇਕ ਕੇਅਰ।